ਸਤਿ ਸ਼੍ਰੀ ਅਕਾਲ ਜੀ। ਮੈਂ ਹੁਣੇ ਗੁਰਦੁਆਰਾ ਸਾਹਿਬ ਤੋਂ ਆਈ ਸੀ ਤੇ ਮੈਨੂੰ ਲੱਗਿਆ ਚਲੋ ਮੈਂ ਥੋੜ੍ਹੀ ਦੇਰ ਕਾਰ 'ਚ ਬੈਠੀ ਸੀ ਕਿ ਚਲੋ ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਹੀ ਕਰ ਲਾਂ। ਬਹੁਤ ਸਾਰੇ ਮੈਸੇਜਿਸ ਆ ਰਹੇ ਹੈ, ਬਹੁਤ ਸਾਰੇ ਈਮੇਲਸ ਆ ਰਹੇ ਹੈ ਗਰਲਸ ਦੇ, ਬੁਆਏਜ਼ ਦੇ, ਜੋ ਰੋ ਰੋ ਕੇ ਫੋਨ ਕਰ ਰਹੇ, ਰੋ ਰੋ ਕੇ ਈਮੇਲਸ ਕਰ ਰਹੇ ਕਿ ਗੁਰਲੀਨ ਮੈਮ, ਸਾਡੇ ਨਾਲ ਪਲੀਜ਼ ਇੱਕ ਵਾਰੀ ਗੱਲ ਕਰੋ, ਅਸੀਂ ਆਪਣੇ ਰਿਸ਼ਤੇ ਨੂੰ ਲੈ ਕੇ, ਜ਼ਿੰਦਗੀ ਨੂੰ ਲੈ ਕੇ, ਬੜੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਤੇ ਡੈਫੀਨੇਟਲੀ ਤੁਹਾਨੂੰ ਟੀਮ ਮੈਸੇਜ ਕਰੇਗੀ, ਤੁਸੀਂ ਡੈਫੀਨੇਟਲੀ ਮੇਰੇ ਨਾਲ ਗੱਲ ਕਰ ਸਕਦੇ ਹੋ। ਪੋਡਕਾਸਟ ਤੋਂ ਬਾਅਦ ਨਾ ਮੇਰੀ ਜ਼ਿੰਦਗੀ ਬੜੀ ਚੇਂਜ ਹੋਈ ਹੈ। ਅੱਛੇ ਬੁਰੇ ਹਰ ਤਰ੍ਹਾਂ ਦੇ ਕਮੈਂਟਸ ਆਏ ਹੈ, ਹਰ ਤਰ੍ਹਾਂ ਦੇ ਲੋਕ ਜੁੜੇ ਹੈ, ਸਪੈਸ਼ਲੀ ਅੱਛੇ ਲੋਕ ਜ਼ਿਆਦਾ ਜੁੜੇ ਹੈ। ਦੇਖੋ, ਆਪਾਂ ਦੁਨੀਆ 'ਚ ਕੋਈ ਵੀ ਕੰਮ ਕਰੀਏ ਨਾ, ਸਾਡੀ ਨਿੰਦਿਆ ਤਾਂ ਹੋਣੀ ਹੋਣੀ ਹੈ। ਜੇ ਤੁਸੀਂ ਕਹੋ ਨਾ ਵੀ ਸਾਡੀ ਆਲਵੇਜ਼ ਤਾਰੀਫ ਹੋਵੇ, ਤਾਰੀਫ ਤੇ ਵੱਡੇ ਵੱਡੇ ਲੋਕਾਂ ਦੀ ਨਹੀਂ ਲੋਕੀ ਕਰਦੇ ਅੱਜ ਕੱਲ੍ਹ। ਸੋ ਮੈਨੂੰ ਤਾਰੀਫ ਨਹੀਂ ਚਾਹੀਦੀ, ਮੈਨੂੰ ਜੋ ਚਾਹੀਦਾ ਸੀ ਪਰਮਾਤਮਾ ਮੈਨੂੰ ਦੇ ਰਿਹਾ। ਮੈਂ ਵੱਧ ਤੋਂ ਵੱਧ ਲੋਕਾਂ ਨਾਲ ਜੁੜਨਾ ਚਾਹੁੰਦੀ ਸੀਗੀ, ਸੋ ਉਹਦੀ ਮੇਰੇ ਤੇ ਅਪਾਰ ਕਿਰਪਾ ਹੋ ਚੁੱਕੀ ਹੈ। ਸੋ ਤੁਹਾਨੂੰ ਅਗਰ ਲੱਗਦਾ ਹੈ ਕਿ ਮੇਰੇ ਪੋਡਕਾਸਟ ਸਹੀ ਸੀਗੇ, ਮੈਂ ਉਹਦੇ 'ਚ ਸਹੀ ਗੱਲਾਂ ਕੀਤੀਆਂ, ਤਾਂ ਤੁਸੀਂ ਡੈਫੀਨੇਟਲੀ ਮੇਰੇ ਨਾਲ ਜ਼ਰੂਰ ਗੱਲ ਕਰ ਸਕਦੇ ਹੋ। ਕੰਟੈਕਟ ਨੰਬਰ ਨੀਚੇ ਦਿੱਤਾ ਗਿਆ। ਜੇ ਤੁਹਾਨੂੰ ਲੱਗਦਾ ਕਿ ਉੱਦਾਂ ਹੀ ਬੋਲੀ ਜਾਂਦੀ ਹੈ, ਕੋਈ ਲੋੜ ਨਹੀਂ, ਮੇਰੇ ਕੋਲ ਤੇ ਵੈਸੇ ਹੀ ਟਾਈਮ ਨਹੀਂ ਹੈ। ਮੈਂ ਤੇ ਤਿੰਨੇ ਟਾਈਮ ਦਾ ਖਾਣਾ ਵੀ ਗੱਲ ਕਰਦੇ ਕਰਦੇ ਖਾਂਦੀ ਹਾਂ ਤੇ ਬਾਬਾ ਜੀ ਦੀ ਇੰਨੀ ਮਿਹਰ ਹੋ ਚੁੱਕੀ ਹੈ ਮੇਰੇ ਤੇ। ਪਹਿਲਾਂ ਵੀ ਸੀਗੇ, 2 ਸਾਲ ਪਹਿਲਾਂ ਵੀ ਸੀ ਤੇ 2 ਸਾਲ ਬਾਅਦ ਦੁਬਾਰਾ ਹੋ ਗਈ ਹੈ। ਜ਼ਿੰਦਗੀ ਦੇ ਵਿੱਚ ਅਸੀਂ ਬੜੇ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ, ਲਾਈਫ ਬੜੀ ਰੰਗ ਬਦਲਦੀ ਪਈ ਹੈ। ਮੈਂ ਬਸ ਇੰਨਾ ਹੀ ਕਵਾਂਗੀ ਕਿ ਜਦੋਂ ਵੀ ਤੁਹਾਡੀ ਜ਼ਿੰਦਗੀ 'ਚ ਕੁਝ ਗਲਤ ਹੋ ਰਿਹਾ ਹੋਵੇ ਨਾ, ਕੋਈ ਤੁਹਾਡੇ ਨਾਲ ਗਲਤ ਕਰ ਰਿਹਾ ਹੋਵੇ, ਹਾਲਾਤ ਗਲਤ ਕਰ ਰਹੇ ਹੋਣ, ਵਕਤ ਗਲਤ ਕਰ ਰਿਹਾ ਹੋਵੇ, ਜਵਾਬ ਨਹੀਂ ਦੇਣਾ, ਕਿਸੇ ਨਾਲ ਲੜਾਈ ਨਹੀਂ ਕਰਨੀ, ਕਿਸੇ ਨੂੰ ਕੁਝ ਨਹੀਂ ਕਹਿਣਾ, ਬਸ ਚੁੱਪ ਹੋ ਜਾਣਾ। ਚੁੱਪ ਹੋ ਕੇ ਆਪਣੇ ਕੰਮ ਕਰਨੇ। ਜੇ ਆਪਾਂ ਲੋਕਾਂ ਨੂੰ ਜਵਾਬ ਦੇਣ ਬਹਿ ਗਏ ਨਾ, ਸਾਡਾ ਬੜਾ ਵਕਤ ਬਰਬਾਦ ਹੋ ਜਾਂਦਾ ਹੈ। ਪਹਿਲਾਂ ਮੈਂ ਵੀ ਬੜਾ ਇੱਕ ਦੇ ਦੋ ਜਵਾਬ ਦਿੰਦੀ ਸੀ, ਪੰਜ ਜਵਾਬ ਦਿੰਦੀ ਸੀਗੀ। ਬਾਅਦ 'ਚ ਮੈਨੂੰ ਅਹਿਸਾਸ ਹੋਇਆ, ਯਾਰ ਮੈਂ ਤਾਂ ਟਾਈਮ ਹੀ ਬੜਾ ਖਰਾਬ ਕਰਦੀ ਪਈ ਹਾਂ ਆਪਣਾ, ਮੈਂ ਕਿਉਂ ਬੇਮਤਲਬ ਇੰਨੇ ਜਵਾਬ ਦੇਈ ਜਾ ਰਹੀ ਹਾਂ, ਅਗਲਾ ਬੰਦਾ ਤੇ ਮੈਨੂੰ ਸਮਝਦਾ ਹੀ ਨਹੀਂ ਪਿਆ। ਜਿਹਨੇ ਤੁਹਾਨੂੰ ਸਮਝਣਾ ਨਾ, ਉਹਨੇ ਤੁਹਾਡੀ ਚੁੱਪੀ ਸਮਝ ਜਾਣੀ ਹੈ। ਜਿਹਨੇ ਨਹੀਂ ਸਮਝਣਾ, ਭਾਵੇਂ ਲੱਖ ਵਾਰੀ, 50 ਵਾਰੀ, 100 ਵਾਰੀ ਉਹਨਾਂ ਨਾਲ ਲੜਾਈ ਕਰ ਲਓ, ਉਹਨੇ ਨਹੀਂ ਸਮਝਣਾ। ਸੋ ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣਾ ਕਿਉਂ ਵਕਤ ਖਰਾਬ ਕਰਾਂ। ਤੁਸੀਂ ਮੈਨੂੰ ਦੱਸੋ, ਇਸ ਵਕਤ ਜਿਹੋ ਜਿਹੇ ਮੇਰੇ ਕੋਲ ਕੇਸ ਆ ਰਹੇ, ਕੈਂਸਰ ਦੇ ਆ ਰਹੇ ਆ, ਗੱਠਾਂ ਬਣ ਚੁੱਕੀਆਂ ਸਰੀਰ ਦੇ ਵਿੱਚ, ਜਿਹਦੇ ਕਰਕੇ ਬਾਡੀ ਰਿਸਪੌਂਸ ਦੇਣੋਂ ਹਟ ਗਈ ਹੈ। ਸੀਰੀਅਸ ਸੀਰੀਅਸ ਕੇਸ ਆ ਰਹੇ ਆ, ਇੰਨੇ ਸੀਰੀਅਸ ਆ ਰਹੇ ਕਿ ਮੈਂ ਜਦੋਂ ਪੇਰੈਂਟਸ ਨਾਲ ਗੱਲ ਕਰਦੀ ਹਾਂ, ਫਾਦਰ ਹੁੰਦੇ ਆ, ਮਦਰ, ਯਾਰ ਇੱਕ ਕਿਰਪਾ ਹੋ ਗਈ ਬਾਬਾ ਜੀ ਦੀ ਕਿ ਮਾਂ ਪਿਓ ਪਹਿਲਾਂ ਵੀ ਜੁੜੇ ਸੀਗੇ ਤੇ ਹੁਣ ਜਿੱਦਾਂ ਮਾਂ ਪਿਓ ਜੁੜਦੇ ਪਏ ਔਰ ਕਹਿੰਦੇ ਪਏ ਐ ਇੱਕ ਹੱਕ ਦੇ ਨਾਲ, ਗੁਰਲੀਨ ਤੂੰ ਸਾਡੀ ਧੀ ਹੈ, ਅਸੀਂ ਡਾਕਟਰਾਂ ਕੋਲ ਨਹੀਂ ਜਾਣਾ, ਅਸੀਂ ਡਾਕਟਰਾਂ ਕੋਲ ਜਾ ਲਿਆ, ਦੇਖ ਲਿਆ, ਇਲਾਜ ਹੋ ਗਿਆ, ਮੇਰੀ ਵਾਈਫ ਠੀਕ ਨਹੀਂ ਹੋਈ ਜਾਂ ਮੇਰਾ ਹਸਬੈਂਡ ਠੀਕ ਨਹੀਂ ਹੋਇਆ, ਪੁੱਤ ਤੂੰ ਕਰਨਾ। It's a big responsibility ਨਾ ਔਨ ਸ਼ੋਲਡਰਸ। ਜਦੋਂ ਇੱਕ ਮਾਂ ਜਾਂ ਪਿਓ ਕਵੇ, ਆਪਣੇ ਬੱਚਿਆਂ ਨੂੰ ਛੱਡ ਕੇ ਵੀ ਤੂੰ ਸਾਡੀ ਧੀ ਆ, ਹੁਣ ਤੂੰ ਦੱਸ ਕੀ ਕਰਨਾ, ਜਿੱਦਾਂ ਤੂੰ ਕਹੇਂਗੀ ਅਸੀਂ ਉੱਦਾਂ ਕਰਾਂਗੇ, ਜੋ ਤੂੰ ਸਾਨੂੰ ਖਾਣ ਨੂੰ ਕਹੇਂਗੀ, ਜੋ ਤੂੰ ਕਹੇਂਗੀ, ਤੇਰੇ ਨਾਮ ਜ਼ਿੰਦਗੀ ਕਰਤੀ। ਤੇ ਮੈਂ ਕਿਸੇ ਹੋਰ ਤੋਂ ਕੀ ਆਪਣੇ ਨਾਮ ਜ਼ਿੰਦਗੀ ਕਰਾਉਣੀ ਹੈ, ਜਦੋਂ ਮਾਂ ਪਿਓ ਨੇ ਮੇਰੇ ਆਪਣੇ ਨਾਮ, ਕਿਸੇ ਹੋਰ ਦੇ ਮਾਂ ਪਿਓ ਨੇ ਮੇਰੇ ਨਾਮ ਜ਼ਿੰਦਗੀ ਕਰ ਦਿੱਤੀ ਹੋਵੇ ਤੇ ਇਹ ਕਿਹਾ ਹੋਵੇ 3 ਮਹੀਨੇ ਕੀ, ਤੈਨੂੰ ਸਾਰੀ ਜ਼ਿੰਦਗੀ ਦਿੱਤੀ ਪੁੱਤ। It's a big big responsibility on my shoulders. ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਛੱਡ ਕੇ ਮੈਂ ਫਾਲਤੂ ਦੀਆਂ ਚੀਜ਼ਾਂ 'ਚ ਵਕਤ ਬਰਬਾਦ ਕਰਾਂ, ਇਹ ਦੇਖਾਂ ਕਿ ਕੌਣ ਮੇਰੀ ਪੋਡਕਾਸਟ ਪਸੰਦ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਤੁਹਾਨੂੰ ਪਤਾ ਮੈਂ ਹੁਣ ਗੁਰਦੁਆਰਾ ਸਾਹਿਬ ਜਾਂਦੀ ਹਾਂ ਨਾ ਬੰਬੇ, ਜਿਹੜੇ ਮੇਨ ਬਾਬਾ ਜੀ ਹੈ, ਇੱਕ ਇੱਕ ਬੰਦਾ, ਇੱਕ ਇੱਕ ਬੰਦਾ, ਤੇ ਉਹ ਬਾਬਾ ਜੀ ਮੇਨ ਉੱਠ ਕੇ ਆ ਕੇ ਮੈਨੂੰ ਕਹਿੰਦੇ, ਬੇਟੇ ਬਹੁਤ ਅੱਛਾ ਕੰਮ ਕਰ ਰਹੇ ਹੋ, ਬਹੁਤ ਹੀ ਵਧੀਆ ਕੰਮ ਕਰ ਰਹੇ ਹੋ। ਤੇ ਉਹਨਾਂ ਨੇ ਮੇਰੇ ਮੋਢੇ ਤੇ ਏਦਾਂ ਕੀਤਾ, ਜਿਉਂਦੀ ਰਹਿ। ਤੇ ਜਿੰਨੀਆਂ ਵੀ ਆਂਟੀਆਂ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ 'ਚ ਆਉਂਦੀਆਂ, ਮੇਰੀ ਮਦਰ ਦੀ ਏਜ ਦੀਆਂ, ਉਹ ਸਾਰੀਆਂ ਆ ਕੇ ਮੈਨੂੰ ਏਦਾਂ ਪਿਆਰ ਕਰਦੀਆਂ, बहुत प्यारी लड़की है गुरलीन, हम तुम्हारी सारी पॉडकास्ट रील देखते हैं, हम आगे फॉरवर्ड करते हैं, अपने बच्चों को भेजते हैं, अपनी डॉटर इन लॉ को भेजते हैं, अपने ग्रुप में भेजते हैं, इवन कि बॉम्बे ਜਿਹੜੀਆਂ ਜਿੰਨੀਆਂ ਵੀ ਗੁਰਦੁਆਰਾ ਸਾਹਿਬ ਆਉਂਦੀਆਂ। ਮੈਨੂੰ ਹੋਰ ਕੀ ਚਾਹੀਦਾ? ਮੈਨੂੰ ਬਜ਼ੁਰਗਾਂ ਦਾ ਪਿਆਰ ਮਿਲ ਗਿਆ, ਮੈਨੂੰ ਗੁਰਦੁਆਰਾ ਸਾਹਿਬ ਤੋਂ ਪਿਆਰ ਮਿਲਦਾ ਪਿਆ, ਮੈਨੂੰ ਦੇਸ਼ ਵਿਦੇਸ਼ ਤੋਂ ਪਿਆਰ ਮਿਲਦਾ ਪਿਆ, ਭੈਣਾਂ, boys, girls all over the world ਆਪਣੇ ਪੇਰੈਂਟਸ ਦੀ ਗੱਲ ਮੇਰੇ ਨਾਲ ਕਰਵਾ ਰਹੇ ਕਾਨਫਰੰਸ ਕਾਲ ਤੇ, ਡਾਈਟ ਲੈ ਰਹੇ ਆ ਔਰ ਮੇਰੇ ਤੇ ਯਕੀਨ ਕਰ ਰਹੇ, ਟਰਸਟ ਕਰ ਰਹੇ ਆ। ਹੋਰ ਮੈਨੂੰ ਕੀ ਚਾਹੀਦਾ ਹੈ? Still I should go for the commenting ਕਿ ਮੈਨੂੰ ਕੌਣ ਕਮੈਂਟ ਸਹੀ ਕਰ ਰਿਹਾ, ਗਲਤ ਕਰ ਰਿਹਾ। ਲੋਕਾਂ ਨੇ ਤਾਂ ਸਭ ਨੂੰ ਹੀ ਮਾੜਾ ਕਹਿਣਾ। ਅੱਜ ਜੇ ਮੈਂ ਫਿਲਮਾਂ ਕਰਦੀ ਹਾਂ ਤਾਂ ਵੀ ਮਾੜੀ ਹਾਂ, ਫਿਲਮਾਂ ਛੱਡ ਕੇ ਅੰਮ੍ਰਿਤ ਵੇਲੇ ਨਾਲ ਜੁੜ ਰਹੀ ਹਾਂ ਤਾਂ ਵੀ ਮਾੜੀ ਹਾਂ। ਅਸੀਂ ਦੁਨੀਆ ਦੇ ਵਿੱਚ ਕੋਈ ਵੀ ਕੰਮ ਕਰਾਂਗੇ, ਲੋਕਾਂ ਨੇ ਸਾਨੂੰ ਨਿੰਦਣਾ ਹੀ ਹੈ। ਸੋ ਲੋਕਾਂ ਦੀ ਪਰਵਾਹ ਨਹੀਂ ਕਰਨੀ ਆਪਾਂ। ਅਸੀਂ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਅਸੀਂ ਆਪਣੇ ਸੱਚੇ ਮਾਰਗ ਤੇ ਚੱਲਣਾ, ਆਪੇ ਜਹਾਨ ਨੇ ਉਸਤਤ ਕਰ ਦੇਣੀ। ਜਹਾਨ ਨਾ ਵੀ ਉਸਤਤ ਕਰੇ, ਉਹ ਪਰਮਾਤਮਾ ਕਰ ਰਿਹਾ, ਸੱਚੇ ਪਾਤਸ਼ਾਹ ਕਰ ਰਿਹਾ। ਔਰ ਇੰਨੀ ਜ਼ਿਆਦਾ ਮਿਹਰ ਕਰਤੀ ਹੈ ਬਾਬਾ ਜੀ ਨੇ ਮੇਰੇ ਉੱਤੇ ਕਿ my life has totally changed. ਬੜੀ ਜਲਦੀ CWG my skin care products we launch ਹੋਣ ਜਾ ਰਹੇ। ਬਸ ਇੱਕ ਮਹੀਨਾ ਹੋਰ ਇੰਤਜ਼ਾਰ ਕਰੋ, ਪੈਕੇਜਿੰਗ ਹੁੰਦੀ ਪਈ ਹੈ। ਤੇ ਆਫ ਕੋਰਸ ਕੱਲੀ ਹਾਂ, ਬਹੁਤ ਜ਼ਿਆਦਾ ਲੋਡ ਪੈ ਚੁੱਕਾ ਹੈ ਕੰਮ ਦਾ, ਤੇ ਬਾਬਾ ਜੀ ਕਰਵਾ ਰਹੇ ਆ, ਅਦਰਵਾਈਜ਼ ਇੱਕ ਇਨਸਾਨ ਇਕੱਲਾ ਨਹੀਂ ਕਰ ਸਕਦਾ। ਟੀਮ ਹੈ ਮੇਰੀ, ਬਟ ਬਾਕੀ ਸਭ ਕੁਝ ਬਾਬਾ ਜੀ ਕਰਵਾ ਰਹੇ ਆ। ਉਹਨਾਂ ਨੇ ਹੁਣ ਤੱਕ ਕਰਵਾਇਆ, ਉਹ ਹੁਣ ਤੱਕ ਇੱਥੇ ਤੱਕ ਲੈ ਕੇ ਆਏ ਆ, ਇੱਥੇ ਬਿਠਾਇਆ, ਅੱਗੇ ਵੀ ਉਹ ਲੈ ਕੇ ਜਾਣਗੇ। ਇਨਸਾਨਾਂ ਤੇ ਕੀ ਵਿਸ਼ਵਾਸ ਕਰਨਾ, ਇਨਸਾਨ ਅੱਜ ਨਾਲ ਹੈ, ਕੱਲ੍ਹ ਨਾਲ ਨਹੀਂ ਹੈ। ਵਿਸ਼ਵਾਸ ਕਰਨਾ ਤੇ ਪਰਮਾਤਮਾ ਤੇ ਕਰੋ। ਤੁਸੀਂ ਸਾਰੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਉੱਤੇ ਡਿਪੈਂਡ ਨਹੀਂ ਹੋਣਾ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਕਿਸੇ ਤੇ ਡਿਪੈਂਡ ਨਹੀਂ ਹੋਣਾ, ਆਪਣੇ ਸਾਏ ਤੇ, ਆਪਣੇ ਪਰਛਾਵੇਂ ਤੇ ਵੀ ਡਿਪੈਂਡ ਨਹੀਂ ਹੋਣਾ। ਆਪ ਉੱਠੋ, ਆਪਣੇ ਦਮ ਤੇ ਕੰਮ ਕਰੋ, ਉਸ ਪਰਮਾਤਮਾ ਦਾ ਓਟ ਆਸਰਾ ਲਓ। ਦੇਖੋ ਤੁਹਾਡੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਔਰ ਕਦੇ ਘਬਰਾਉਣਾ ਨਹੀਂ ਹੈ। ਕੋਈ ਤੁਹਾਨੂੰ ਚੰਗਾ ਕਹਿੰਦਾ, ਮਾੜਾ ਕਹਿੰਦਾ, ਉਹਨੂੰ ਕਹੋ ਸਿਰ ਮੱਥੇ, ਮੈਂ ਚੰਗੀ ਨਹੀਂ ਆ, ਮੈਂ ਮਾੜੀ ਆ, ਮੈਂ ਬਹੁਤ ਮਾੜੀ ਆ। ਜਿੱਦਾਂ ਤੂੰ ਮੈਨੂੰ ਕਹਿੰਦਾ ਮੈਂ ਉਦਾਂ ਦੀ ਹੀ ਆ, ਸ਼ਾਇਦ ਉਸ ਤੋਂ ਵੀ ਜ਼ਿਆਦਾ ਮਾੜੀ ਆ ਮੈਂ। ਕੋਈ ਗੱਲ ਨਹੀਂ, ਜੋ ਤੈਨੂੰ ਕਬੂਲ ਹੈ, it's okay. But ਮੈਂ ਆਪਣਾ ਵਕਤ ਨਹੀਂ ਬਰਬਾਦ ਕਰ ਸਕਦੀ, ਮੇਰੇ ਕੋਲ ਵਕਤ ਨਹੀਂ ਹੈ। ਇਹ ਵਕਤ ਮੈਂ ਪੜ੍ਹਨ ਚ ਦਊਂਗੀ, ਮੈਂ ਕੈਂਸਰ ਟਰੀਟ ਕਰਨ 'ਚ ਦਊਂਗੀ, ਮੈਂ ਹੋਰ ਚੀਜ਼ਾਂ ਦੇ ਉੱਤੇ ਵਕਤ ਸਪੈਂਡ ਕਰਾਂਗੀ ਜਿੱਥੇ ਮੇਰੀ ਕਦਰ ਹੋਏਗੀ, ਜਿੱਥੇ ਲੋਕੀ ਮੇਰੇ ਕੋਲ ਆ ਰਹੇ, ਮੇਰੇ ਤੇ ਵਿਸ਼ਵਾਸ ਕਰ ਰਹੇ, ਪੁੱਤ ਤੂੰ ਠੀਕ ਕਰਨਾ। ਜਿੱਦਾਂ ਮੈਂ ਕਹਿੰਦੀ, ਉਹ ਕਹਿੰਦੇ ਤੂੰ ਪੈਸੇ ਦੱਸ ਤੈਨੂੰ ਕਿੰਨੇ ਚਾਹੀਦੇ, ਅਸੀਂ ਤੈਨੂੰ ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਆ, ਬਟ ਮੇਰੀ ਵਾਈਫ ਨੂੰ ਠੀਕ ਕਰ ਦੇ, ਮੇਰੇ ਹਸਬੈਂਡ ਨੂੰ ਠੀਕ ਕਰ ਦੇ, ਮੇਰੇ ਬੱਚੇ ਨੂੰ ਠੀਕ ਕਰ ਦੇ। ਮੈਂ ਉੱਥੇ ਵਕਤ ਸਪੈਂਡ ਕਰਾਂ, ਆਪਣਾ ਟਾਈਮ ਸਪੈਂਡ ਕਰਾਂ, ਜਾਂ ਮੈਂ ਦੇਖਾਂ ਮੈਨੂੰ ਕਮੈਂਟ ਕਿੰਨੇ ਸਹੀ ਕੀਤਾ, ਰੋਂਗ ਕੀਤਾ? ਪਾਗਲ ਹੋਵਾਂਗੀ ਨਾ ਮੈਂ। ਸੋ ਇਸ ਵਕਤ ਤੁਸੀਂ ਵੀ ਇਦਾਂ ਨਹੀਂ ਕਰਨਾ, ਤੁਹਾਡੀ ਜ਼ਿੰਦਗੀ 'ਚ ਵੀ ਕੁਝ ਹੋ ਜਾਂਦਾ ਹੈ। ਇਹ ਦੇਖੋ ਇਸ ਵਕਤ ਤੁਹਾਡੀ ਲੋੜ ਕਿਹਨੂੰ ਹੈ। ਮੇਰੀ ਲੋੜ ਤੁਹਾਨੂੰ ਸਾਰਿਆਂ ਨੂੰ ਹੈ। ਸੋ ਮੈਂ ਇਸ ਵਕਤ ਤੁਹਾਡੇ ਸਾਰਿਆਂ ਲਈ ਹਾਂ, ਤੁਹਾਨੂੰ ਸਾਰਿਆਂ ਨੂੰ ਠੀਕ ਕਰਨਾ ਚਾਹੁੰਦੀ ਹਾਂ। ਕਿਤੇ ਜਾਣ ਦੀ ਲੋੜ ਨਹੀਂ ਹੈ, ਕੋਈ ਟ੍ਰੀਟਮੈਂਟ ਕਰਾਉਣ ਦੀ ਲੋੜ ਨਹੀਂ ਹੈ। ਉੱਠੋ, ਵਾਕ ਕਰੋ, ਪਾਠ ਕਰੋ, ਅੰਮ੍ਰਿਤ ਵੇਲੇ ਨਾਲ ਜੁੜੋ, ਸਾਰਾ ਕੁਝ ਠੀਕ ਹੋ ਜਾਂਦਾ। ਫਿਰ ਵੀ ਕੁਝ ਨਾ ਸਮਝ ਆਵੇ ਜ਼ਿੰਦਗੀ ਦੇ ਵਿੱਚ, ਨੀਚੇ ਮੇਰਾ ਨੰਬਰ ਦਿੱਤਾ ਗਿਆ, ਕਾਲ ਕਰੋ, ਆਪਾਂ ਗੱਲ ਕਰਾਂਗੇ। ਪੇਰੈਂਟਸ ਦਾ ਧਿਆਨ ਰੱਖਿਆ ਕਰੋ। ਦੁਨੀਆ 'ਚ ਸਭ ਕੁਝ ਮਿਲ ਜਾਂਦਾ, ਮੁੰਡੇ ਕੁੜੀਆਂ, ਇੱਕ ਕੁੜੀ ਚਲੇਗੀ ਤੇ ਦੂਜੀ ਮਿਲ ਜੇਗੀ, ਇੱਕ ਮੁੰਡਾ ਚਲਾ ਗਿਆ ਤੇ ਦੂਜਾ ਮਿਲ ਜਾਏਗਾ, ਬਟ ਮਾਂ ਪਿਓ ਨਹੀਂ ਕਦੀ ਜ਼ਿੰਦਗੀ 'ਚ ਮਿਲਣੇ। ਮਾਂ ਪਿਓ ਦੀ ਸਿਹਤ ਦਾ ਧਿਆਨ ਰੱਖੋ, ਮਾਂ ਪਿਓ ਨੂੰ ਖੁਸ਼ ਰੱਖੋ, ਆਪਣੀਆਂ ਖੁਸ਼ੀਆਂ ਕਰਕੇ ਮਾਂ ਪਿਓ ਦਾ ਵਕਤ ਨਾ ਬਰਬਾਦ ਕਰੋ। ਜੋ ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ ਲਈ ਸਹੀ ਪਾਰਟਨਰ ਹੈ, ਉਹਦਾ ਹੱਥ ਫੜੋ, ਉਹਦੇ ਨਾਲ ਵਫਾਦਾਰ ਰਹੋ। ਪਹਿਲਾਂ ਵਫਾਦਾਰ ਰਹੋ, ਉਹਦਾ ਹੱਥ ਫੜੋ, ਡਾਇਰੈਕਟ ਉਹਦੇ ਨਾਲ ਵਿਆਹ ਕਰੋ, ਇੱਕ ਵਧੀਆ ਜ਼ਿੰਦਗੀ ਸ਼ੁਰੂ ਕਰੋ ਤੇ ਮਾਂ ਪਿਓ ਦੀ ਸੇਵਾ ਕਰੋ, ਸੱਸ ਸਹੁਰੇ ਦੀ ਸੇਵਾ ਕਰੋ। Love you all, ਸਤਿ ਸ਼੍ਰੀ ਅਕਾਲ। ਅੱਜ ਮੈਂ ਬਾਹਰ ਜਾ ਰਹੀ ਹਾਂ, ਸੋ ਕਿੱਥੇ ਜਾ ਰਹੀ ਹਾਂ ਤੁਹਾਨੂੰ ਜਲਦੀ ਪਤਾ ਚੱਲ ਜਾਏਗਾ। ਸਤਿ ਸ਼੍ਰੀ ਅਕਾਲ ਜੀ।